ਹਲਕਾ ਚੱਬੇਵਾਲ ਵਿੱਚ ਯੂਥ congress party ਵੱਲੋਂ ਯੁਵਾ ਨਿਆਂ ਸੰਮੇਲਨ ਦੀ ਮੀਟਿੰਗ ਰੱਖੀ ਗਈ, ਜਿਸ ਵਿੱਚ congress party ਦੇ ਪੰਜਾਬ ਯੂਥ ਪ੍ਰਧਾਨ ਮੋਹਿਤ ਮਹਿੰਦਰਾ ਜੀ ਨੇ ਸ਼ਿਰਕਤ ਕੀਤੀ। ਪੰਜਾਬ ਪ੍ਰਧਾਨ ਵੱਲੋਂ ਕਿਹਾ ਗਿਆ ਕਿ congress party ਹਮੇਸ਼ਾ ਹੀ ਆਮ ਲੋਕਾਂ ਦੇ ਨਾਲ ਹੈ। ਯੂਥ ਹਲਕਾ ਪ੍ਰਧਾਨ ਗੁਰਪ੍ਰੀਤ ਸਿੰਘ ਚੌਧਰੀ।
ਨਹੀਂ ਹੈਗਾ। ਸੋ ਮੇਰੀ ਬੇਨਤੀ ਹੈ ਮੋਹਿਤ ਮਹਿੰਦਰਾ ਜੀ, ਮੈਂ ਕਹਿੰਦਾ ਆ ਸਾਡੇ ਗੁਰਪ੍ਰੀਤ ਜੀ ਆ ਔਰ ਰਵੀ ਆ, ਇਹਨਾਂ ਨੇ ਪਿੰਡ ਪਿੰਡ ਜਾ ਕੇ ਜੋ ਯੂਥ ਕਾਂਗਰਸ ਜੋੜਿਆ ਔਰ ਯੂਥ ਕਾਂਗਰਸ ਨੇ ਕੰਮ।
ਸਭ ਤੋਂ ਪਹਿਲਾਂ ਤਾਂ ਮੰਚ ਤੇ ਬਿਰਾਜਮਾਨ ਸਾਡੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਸ਼੍ਰੀ ਮੋਹਿਤ ਮਹਿੰਦਰਾ ਜੀ ਅਤੇ ਉਹਨਾਂ ਦੇ ਨਾਲ ਪਹੁੰਚੇ ਹੋਏ ਹੋਰ ਯੂਥ ਕਾਂਗਰਸ ਦੇ ਅਹੁਦੇਦਾਰ ਅਤੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਪ੍ਰਧਾਨ ਨਵ ਮਾਨ ਜੀ, ਸਾਡੇ ਚੱਬੇਵਾਲ ਹਲਕੇ ਦੇ ਯੂਥ ਕਾਂਗਰਸ ਦੇ ਪ੍ਰਧਾਨ ਗੁਰਪ੍ਰੀਤ ਜੀ, ਚੌਧਰੀ ਗੁਰਪ੍ਰੀਤ ਜੀ, ਸਾਡੇ।
ਮੋਹਿਤ ਮਹਿੰਦਰਾ ਜੀ, ਉਹਨਾਂ ਦਾ ਇੱਥੇ ਆਉਣ ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ। ਸਾਡੇ ਹੁਸ਼ਿਆਰਪੁਰ ਦੇ ਯੂਥ ਕਾਂਗਰਸ ਦੇ ਪ੍ਰਧਾਨ ਨਵ ਮਾਨ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਇਹ ਫੰਕਸ਼ਨ ਹੋ ਰਿਹਾ ਹੈ। ਸਾਰੇ ਹੀ ਵਿਧਾਨ ਸਭਾ ਦੇ ਹਲਕਿਆਂ ਦੇ ਪ੍ਰਧਾਨ।
ਹਾਂਜੀ ਸਰ। ਸਰ, ਅੱਜ ਦੀ ਜੋ ਮੀਟਿੰਗ ਰੱਖੀ ਹੈ, ਇਹਦੇ ਵਿੱਚ?
ਦੇਖੋ, ਅਸੀਂ ਰਾਹੁਲ ਗਾਂਧੀ ਜੀ ਨੇ ਜੋ ਅਨਾਉਂਸ ਕੀਤਾ ਹੈ ਭਾਰਤ ਜੋੜੋ ਨਿਆਂ ਯਾਤਰਾ ਦੇ ਵਿੱਚ, ਜਿਹੜੇ ਉਹਨਾਂ ਨੇ ਪੁਆਇੰਟ ਦਿੱਤੇ ਨੇ ਯੁਵਾ ਨਿਆਂ ਸੰਮੇਲਨ, ਉਹਨਾਂ ਨੇ ਯੁਵਾ ਨਿਆਂ ਦੀ ਗੱਲ ਕੀਤੀ ਔਰ ਯੁਵਾ ਨਿਆਂ ਸੰਮੇਲਨ ਅੱਜ ਹੁਸ਼ਿਆਰਪੁਰ ਦੇ ਸਾਡੇ ਜ਼ਿਲ੍ਹਾ ਇਕਾਈ ਨੇ ਅੱਜ ਬਹੁਤ ਵਧੀਆ ਤਰੀਕੇ ਨਾਲ ਚੱਬੇਵਾਲ ਹਲਕੇ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕੀਤਾ ਹੈ ਔਰ ਸੋਹਣਾ ਰਿਸਪੌਂਸ, ਸਾਰੇ ਨੌਜਵਾਨ ਸਾਥੀਆਂ ਨੇ ਹੁੰਗਾਰਾ ਭਰਿਆ ਔਰ ਜਿਹੜੇ ਸਾਥੀਆਂ ਨੇ ਘਰ ਘਰ ਸਾਡੀ ਜਿਹੜੀ ਡੋਰ ਟੂ ਡੋਰ ਕੈਂਪੇਨ ਹੈ ਉਹ ਚਲਾਉਣੀ ਹੈ, ਉਹਨਾਂ ਨਾਲ ਅੱਜ ਅਸੀਂ ਮੀਟਿੰਗ ਕੀਤੀ ਔਰ ਉਹਨਾਂ ਨੂੰ ਲਾਮਬੰਦ ਕੀਤਾ ਵੀ ਇਹਨਾਂ ਇਸ਼ੂਜ਼ ਨੂੰ ਲੈ ਕੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਜਿਹੜੇ ਹੋਰ ਇਸ਼ੂਜ਼ ਸੀਗੇ, ਜੈ ਜਵਾਨ ਜੈ ਕਿਸਾਨ ਔਰ ਜੈ ਨੌਜਵਾਨ, ਇਹ ਕੈਂਪੇਨ ਦੇ ਤਹਿਤ ਔਰ ਯੁਵਾ ਨਿਆਂ ਸੰਮੇਲਨ ਕਰਕੇ ਅਸੀਂ ਪੰਜਾਬ ਦੇ ਲੋਕ ਔਰ ਖਾਸ ਤੌਰ ਤੇ ਪੰਜਾਬ ਦੇ ਨੌਜਵਾਨਾਂ ਨੂੰ ਲਾਮਬੰਦ ਕਰ ਰਹੇ ਹਾਂ, ਕਿਉਂਕਿ ਇਹ ਮਸਲੇ ਨੌਜਵਾਨਾਂ ਦੇ ਨੇ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਮਸਲਿਆਂ ਨੂੰ ਨੌਜਵਾਨਾਂ ਨੇ ਹੀ ਚੱਕਣਾ ਹੈ ਆਪਣੇ ਇਸ਼ੂਜ਼ ਨੂੰ ਸੋਲਵ ਕਰਨ ਲਈ, ਕਿਉਂਕਿ ਇੱਕ ਪੋਲੀਟੀਕਲ ਮੂਵਮੈਂਟ ਬਣਾਉਣੀ ਪੈਂਦੀ ਹੈ, ਉਸ ਤੋਂ ਬਾਅਦ ਮਸਲੇ ਹੱਲ ਹੁੰਦੇ ਨੇ।